ਸੋਲਾਂ ਕੁ ਫੁੱਟ ਪਾਣੀ ਹੈ, ਹਜੇ ਕੋਈ ਇੱਥੇ ਡਰਨ ਦੀ ਲੋੜ ਨਹੀਂ ਕੋਈ ਵੀ। ਆਪਣੇ ਕੋਲੇ ਸਾਰੀਆਂ ਮਸ਼ੀਨਾਂ, ਜੇਸੀਬੀਆਂ, ਸਟਾਫ ਮੇਰੇ ਕੋਲੇ, ਜੇਈਜ਼ ਤੇ ਹੋਰ ਬੇਲਦਾਰ ਸਾਰੇ ਮੌਜੂਦ ਨੇ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹਜੇ ਖਤਰੇ ਦੀ ਆਪਾਂ ਨੂੰ ਲੋੜ ਨਹੀਂ, ਆਪਾਂ ਇੱਥੇ ਰੈਗੂਲਰ ਚੈੱਕ ਕਰ ਰਹੇ ਹਾਂ।
ਪਰ ਬਾਕੀ ਹੋਰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਕੁਝ ਅਫਵਾਹਾਂ ਤੋਂ ਵੀ ਲੋਕਾਂ ਨੂੰ ਬਚਣਾ ਚਾਹੀਦਾ। ਕੋਈ ਇਦਾਂ ਦੇ ਕੋਈ ਵੀ ਹਾਲਾਤ ਨਹੀਂ ਹੈਗੇ ਕ੍ਰਿਟੀਕਲ, ਆਪਣੇ ਬਿਲਕੁਲ ਸਮਾਨਿਆ ਹਾਲਾਤ ਹੈ।
ਭਰਾਵਾਂ ਨੂੰ ਵੀ ਕਹਿਣਾ ਚਾਹਣਾ ਵੀ ਚੰਗੀ ਗੱਲ ਹੈ ਤੁਸੀਂ ਜੋ ਮੁੱਦੇ ਚੱਕਦੇ ਹੋ, ਪਰ ਥੋੜਾ ਜਿਹਾ ਆਪਾਂ ਗੱਲ ਸਮਝ ਨਾਲ ਕਰਿਆ ਕਰੀਏ ਵੀ ਕਿਹੜੀ ਗੱਲ ਕਰਨ ਵਾਲੀ ਹੈ, ਕਿਹੜੀ ਨਹੀਂ ਕਰਨ ਵਾਲੀ।
ਭਾਰੀ ਮੀਂਹ ਤੋਂ ਬਾਅਦ ਪੰਜਾਬ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਹੜ੍ਹਾਂ ਦੇ ਮਾਹੌਲ ਬਣੇ ਹੋਏ ਨੇ। ਸੁਲਤਾਨਪੁਰ ਲੋਧੀ ਤੇ ਫਿਰੋਜ਼ਪੁਰ ਦੇ ਕੁਝ ਪਿੰਡ ਜਿਹੜੇ ਆ ਉਹ ਹੜ੍ਹਾਂ ਦੀ ਚਪੇਟ ਦੇ ਵਿੱਚ ਵੀ ਆ ਚੁੱਕੇ ਨੇ। ਅੱਜ ਅਸੀਂ ਘੱਗਰ ਦੇ ਕੰਢੇ ਖੜੇ ਆ, ਜਿੱਥੇ ਸਰਦੂਲਗੜ੍ਹ ਦਾ ਜੇ ਮਾਹੌਲ ਵਿਖਾਈਏ, ਇੱਥੇ ਹੁਣ ਤੱਕ ਤਕਰੀਬਨ ਪੰਦਰਾਂ ਤੋਂ ਸੋਲਾਂ ਫੁੱਟ ਦੇ ਨੇੜੇ ਜਿਹੜਾ ਹੈ ਪਾਣੀ ਦਾ ਇੱਥੇ ਲੈਵਲ ਹੈ ਤੇ ਇੱਥੇ ਅਜੇ ਤੱਕ ਕੋਈ ਕਿਸੇ ਤਰ੍ਹਾਂ ਦੀ ਖਤਰੇ ਵਾਲੀ ਗੱਲ ਨਹੀਂ ਹੈਗੀ। ਇੱਥੇ ਪ੍ਰਸ਼ਾਸਨ ਵੀ ਮੌਜੂਦ ਹੈ ਤੇ ਇੱਥੇ ਸ਼ਹਿਰ ਵਾਸੀ ਵੀ ਹੈਗੇ ਨੇ। ਇੱਕ ਵਾਰ ਗੱਲਬਾਤ ਕਰਦੇ ਹਾਂ ਐਸਡੀਓ ਸਾਹਿਬ ਨਾਲ। ਐਸਡੀਓ ਸਾਹਿਬ, ਜੇ ਪਿਛਲੇ ਪਾਸੇ ਜੇ ਇੱਥੋਂ ਜਿੱਥੋਂ ਘੱਗਰ ਸ਼ੁਰੂ ਹੁੰਦਾ ਉੱਥੋਂ ਦੇ ਕੀ ਹਾਲਾਤ ਹੈ?
ਉੱਥੇ ਪਾਣੀ ਦਾ ਪੱਧਰ ਹਜੇ ਘੱਟ ਹੈ ਤੇ ਲੋਕਲ ਜਿਹੜਾ ਬਾਰਿਸ਼ ਪੈ ਰਹੀ ਹੈ ਉਹਨਾਂ ਡਰੇਨਾਂ ਕਰਕੇ ਇਹ ਪਾਣੀ ਦਾ ਇੱਥੇ ਇੰਨਾ ਆਇਆ। ਸੋਲਾਂ ਕੁ ਫੁੱਟ ਪਾਣੀ ਹੈ, ਹਜੇ ਕੋਈ ਇੱਥੇ ਡਰਨ ਦੀ ਲੋੜ ਨਹੀਂ ਕੋਈ ਵੀ। ਆਪਣੇ ਕੋਲੇ ਸਾਰੀਆਂ ਮਸ਼ੀਨਾਂ, ਜੇਸੀਬੀਆਂ, ਸਟਾਫ ਮੇਰੇ ਕੋਲੇ, ਜੇਈਜ਼ ਤੇ ਹੋਰ ਬੇਲਦਾਰ ਸਾਰੇ ਮੌਜੂਦ ਨੇ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹਜੇ ਖਤਰੇ ਦੀ ਆਪਾਂ ਨੂੰ ਲੋੜ ਨਹੀਂ, ਆਪਾਂ ਇੱਥੇ ਰੈਗੂਲਰ ਚੈੱਕ ਕਰ ਰਹੇ ਹਾਂ। ਜੇ ਕੋਈ ਲੋੜ ਹੁੰਦੀ ਹੈ ਤਾਂ ਆਪਾਂ ਮੌਕੇ ਤੇ ਕੰਮ ਕਰਵਾ ਕੇ ਉੱਥੇ ਠੀਕ ਕਰ ਦਾਂਗੇ ਬੰਨ।
ਐਸਡੀਓ ਸਾਹਿਬ, ਜਿਵੇਂ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਸਪੌਟ ਤੋਂ ਲੀਕੇਜ ਹੋਈ ਸੀ ਜਾਂ ਟੁੱਟਿਆ ਸੀ ਕਹਿ ਸਕਦੇ ਆ ਬੰਨ, ਉੱਥੇ ਕੀ ਪੁਖਤਾ ਕੋਈ ਪ- ਇੰਤਜ਼ਾਮ ਕੀਤੇ ਜਾ ਰਹੇ?
ਉੱਥੇ ਦੋ ਹਜ਼ਾਰ ਤੇਈ ਚ ਆਪਾਂ ਵੈਸੇ ਤਾਂ ਚੰਗੀ ਤਰ੍ਹਾਂ ਬਰੀਚਾਂ ਪਲੱਗ ਕਰਵਾਈ ਦਿੱਤੀਆਂ ਸੀ। ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਚ ਵੀ ਦੋ ਵਾਰੀ ਘੱਟੋ ਘੱਟ ਦਸ ਪ੍ਰੋਜੈਕਟਾਂ ਤੇ ਆਪਾਂ ਬੰਨ੍ਹ ਨੂੰ ਮਜ਼ਬੂਤ ਕਰਵਾਇਆ। ਦੋ ਹਜ਼ਾਰ ਪੱਚੀ ਦੇ ਵਿੱਚ ਵੀ ਆਪਾਂ ਤਿੰਨ ਚਾਰ ਲੋਕੇਸ਼ਨਾਂ ਇਹੋ ਜਿਹੀਆਂ ਆਇਡੈਂਟੀਫਾਈ ਕਰਕੇ ਉਹਨਾਂ ਤੇ ਜੰਬੋ ਬੈਗਸ ਲਗਾ ਕੇ ਆਪਾਂ ਬੰਨ੍ਹ ਨੂੰ ਮਜ਼ਬੂਤ ਕੀਤਾ ਹੈ। ਤੇ ਹਾਲ ਦੀ ਘੜੀ ਹਜੇ ਕੋਈ ਵੀ ਬੰਨ੍ਹ ਦਾ ਖਤਰੇ ਵਾਲੀ ਗੱਲ ਨਹੀਂ ਦਿਖ ਰਹੀ ਕਿਤੇ ਵੀ ਲੋਕੇਸ਼ਨ ਤੇ। ਜੇ ਕੋਈ ਹੁੰਦਾ ਤਾਂ ਆਪਾਂ ਉਸ ਹਿਸਾਬ ਨਾਲ ਉਹਨੂੰ ਕੰਮ ਕਰਵਾ ਲਾਂਗੇ।
ਸਰਦੂਲਗੜ੍ਹ ਸ਼ਹਿਰ ਦੇ ਵਾਸਤੇ ਕੋਈ ਪਹਿਲਾਂ ਪੁਖਤਾ ਇੰਤਜ਼ਾਮ ਕੀ ਕੀਤੇ ਜਾ ਰਹੇ ਨਗਰ ਪੰਚਾਇਤ?
ਸਾਡੇ ਨਾਲ ਅੱਜ ਡਰੇਨ ਵਿਭਾਗ ਸਾਰੇ ਹੀ ਖੜਾ ਹੈ, ਐਸਡੀਓ ਸਾਹਿਬ ਵਿਕਾਸ ਜੀ ਖੜੇ ਹੈ, ਜੇਈ ਸਾਹਿਬ ਖੜੇ ਹੈ। ਇਹ ਸਾਰੀ ਸਥਿਤੀ ਇਹਨਾਂ ਦੇ ਕੰਟਰੋਲ ਵਿੱਚ ਹੈ। ਇਹਨਾਂ ਨੇ ਦੱਸਿਆ ਵੀ ਜੋ ਪਿੱਛੇ ਪਾਣੀ ਦਾ ਵਹਾਅ ਹੈ ਉਹ ਘੱਟ ਹੈ, ਕੋਈ ਇੰਨਾ ਨਹੀਂ। ਮੈਂ ਤਾਂ ਇਹ ਕਹਿਣਾ ਵੀ ਜੇ ਇੰਨਾ ਕੁ ਪਾਣੀ ਚੱਲਦਾ ਤਾਂ ਇਹ ਸਾਡਾ ਘੱਗਰ ਬਹੁਤ ਵੱਡਾ, ਇਹਦੀ ਕਪੈਸਿਟੀ ਹੈ, ਇਹ ਨਿਕਲ ਜੂਗਾ, ਕੋਈ ਖਤਰੇ ਵਾਲੀ ਗੱਲ ਨਹੀਂ। ਸਾਰਾ ਵਿਭਾਗ ਸਾਡੇ ਨਾਲ ਹੈ, ਐਸਡੀਐਮ ਸਾਹਿਬ ਹੈ, ਸਾਡੇ ਐਮਸੀ ਸਾਹਿਬ ਹੈ, ਸਾਰੇ ਅਸੀਂ ਇੱਥੇ ਮੌਕੇ ਤੇ ਖੜੇ ਹਾਂ। ਜੇ ਕੋਈ ਲੋੜ ਪਈ ਅਸੀਂ ਦੱਸਾਂਗੇ।
ਜਾਂ ਪੰਜ ਚਾਰ ਦਿਨਾਂ ਤੋਂ ਨਾ ਜਿਹੜਾ ਬਾਰਿਸ਼ ਦਾ ਮਾਹੌਲ ਬਣਿਆ ਹੋਇਆ ਪੰਜਾਬ 'ਚ ਤੇ ਬਾਰਡਰ ਏਰੀਆ ਜਿਹੜਾ ਜਿਵੇਂ ਸਤਲੁਜ 'ਚ ਹੈ, ਉਧਰ ਕੁਝ ਹੜ੍ਹਾਂ ਦੀ ਹੈਗੀ ਆ ਉੱਥੇ ਸੰਭਾਵਨਾ ਦੇਖੋ, ਪਰ ਇਹ ਹੈ ਜਿਹੜਾ ਉਹਨੂੰ ਦੇਖ ਕੇ ਜਿਹੜਾ ਆਪਣੇ ਸਰਦੂਲਗੜ੍ਹ ਏਰੀਏ 'ਚ ਘੱਗਰ ਦੇ ਉੱਤੇ ਵੀ ਲੋਕਾਂ ਨੂੰ ਚਿੰਤਾ ਹੋਈ ਹੈ, ਸਾਨੂੰ ਵੀ ਆ। ਪਰ ਅਸੀਂ ਸਾਡੇ ਐਸਡੀਓ ਸਾਹਿਬ ਆਏ ਆ, ਇਹਨਾਂ ਨੇ ਪਿੱਛੇ ਤੱਕ ਸਾਰਾ ਦੇਖਿਆ, ਪਰ ਉਹਨਾਂ ਨੇ ਸਾਰੀ ਗੱਲ ਦੱਸੀ ਹੈ ਵੀ ਪਿੱਛੇ ਆਪਾਂ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਖਤਰੇ ਵਾਲੀ ਗੱਲ ਨਹੀਂ ਹੈਗੀ। ਪਾਣੀ ਅਜੇ ਤੱਕ ਬਿਲਕੁਲ ਸੋਲਾਂ ਫੁੱਟ ਤੇ ਹੀ ਆ ਤੇ ਆਪਣੇ ਨਾਲੀ ਦੇ ਵਿੱਚ ਤੇਈ ਫੁੱਟ ਤੱਕ ਵੀ ਪਾਣੀ ਚੱਲਦਾ ਰਿਹਾ ਤੇ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਸੋ ਬਾਕੀ ਅਸੀਂ ਸ਼ਹਿਰ ਨਿਵਾਸੀਆਂ ਨੂੰ ਨਗਰ ਪੰਚਾਇਤ ਦੀ ਤਰਫੋਂ ਵਿਸ਼ਵਾਸ ਵੀ ਦਿਵਾਉਂਦੇ ਹਾਂ ਵੀ ਕੋਈ ਇੱਦਾਂ ਦੀ ਖਤਰੇ ਨਹੀਂ, ਨਗਰ ਪੰਚਾਇਤ ਸਾਰੀ ਅਸੀਂ ਸਰਵਾ ਕਰ ਰਹੇ ਹਾਂ, ਕੋਈ ਵੀ ਦਿੱਕਤ ਹੋਊਗੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਪਰ ਬਾਕੀ ਹੋਰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਕੁਝ ਅਫਵਾਹਾਂ ਤੋਂ ਵੀ ਲੋਕਾਂ ਨੂੰ ਬਚਣਾ ਚਾਹੀਦਾ, ਕੋਈ ਇੱਦਾਂ ਦੇ ਕੋਈ ਵੀ ਹਾਲਾਤ ਨਹੀਂ ਹੈਗੇ ਕ੍ਰਿਟੀਕਲ, ਆਪਣੇ ਬਿਲਕੁਲ ਸਮਾਨਿਆ ਹਾਲਾਤ ਹੈ। ਤੋਂ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨਗੇ ਤੇ ਠੀਕ ਠਾਕ ਰਹਿਣਗੇ। ਧੰਨਵਾਦ।
ਜੇ ਅੱਜ ਦੇ ਟਾਈਮ ਤਾਂ ਕੋਈ ਚਾਂਸ ਹੀ ਨਹੀਂ ਹੈ, ਨਾ ਕੋਈ ਹਾਲਾਤ ਹੈ, ਪਰ ਦੇਖੋ ਜੀ ਕੁਦਰਤ ਹੈ, ਕੁਦਰਤ ਤੋਂ ਵੱਡਾ ਕੋਈ ਨਹੀਂ ਹੈਗਾ, ਪਲਕ ਝਪਕਦੇ ਪਤਾ ਨਹੀਂ ਕੀ ਹੋ ਜਾਣਾ। ਸਾਡੇ ਵੱਲੋਂ ਪੂਰੀ ਤਿਆਰੀ ਹੈ। ਡਰੇਨ ਮਹਿਕਮੇ ਦੇ ਸਾਡੇ ਐਸ ਡੀ ਓ ਸਾਹਿਬ ਖੜ੍ਹੇ ਨੇ, ਦੋ ਜੇਈ ਜਿਹੜੇ ਇੱਥੇ ਹੈਗੇ ਨੇ ਉਹ ਹੈ, ਉਹ ਤੋਂ ਬਿਨਾਂ ਦੋ ਜੇਈ ਸਾਹਿਬ ਹੋਰ ਅਟੈਚ ਕਰਾਏ ਨੇ ਅੱਜ ਨਾਲ, ਚਾਰ ਜੇਈ ਸਾਹਿਬ ਆਏ ਨੇ ਜੋ ਪਿਛਲੇ ਦਿਨਾਂ 'ਚ ਵੀ ਬੰਨ੍ਹ ਦਾ ਮੁਆਇਨਾ ਕਰਕੇ ਗਏ ਹੈ, ਅੱਜ ਵੀ ਸਾਰੇ ਦਾ ਕਰ ਰਹੇ ਹੈ। ਪਰ ਮੈਂ ਨਾਲ ਲੋਕਾਂ ਨੂੰ, ਸਾਡੇ ਭਰਾਵਾਂ ਨੂੰ ਵੀ ਇਹ ਅਪੀਲ ਕਰਦਾ ਵੀ ਦੇਖੋ, ਨਾ ਤਾਂ ਸਾਡੇ ਵੱਲੋਂ ਕੋਈ ਕਮੀ ਹੈ ਨਾ ਮਹਿਕਮੇ ਵੱਲੋਂ, ਪਰ ਜੋ ਵੀ ਜਿਸ ਦਾ ਜਿੱਥੇ ਬੰਨ੍ਹ ਲੱਗਦਾ ਆਪਾਂ ਨੂੰ ਵੀ ਆਪਦੇ ਤੌਰ 'ਤੇ ਥੋੜ੍ਹਾ ਬਹੁਤ ਕਰਨਾ ਚਾਹੀਦਾ ਵੀ। ਪਰ ਅੱਜ ਦਾ ਜੋ ਮੌਕੇ ਦਾ ਹੈ ਸੋਲਾਂ ਫੁੱਟ 'ਤੇ ਘੱਗਰ ਚੱਲ ਰਿਹਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਸ ਨੇ ਹੋਰ ਵੀ ਵਧਣਾ, ਪਰ ਡਰਨ ਦੀ ਕੋਈ ਗੱਲ ਨਹੀਂ ਹੈ। ਜੇ ਕੋਈ ਵੀ ਦਿੱਕਤ ਆਈ ਤਾਂ ਅਸੀਂ ਸਾਰੇ ਸ਼ਹਿਰ ਦੇ ਨਾਲ ਖੜ੍ਹੇ ਆ। ਭਰਾਵਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਚੰਗੀ ਗੱਲ ਹੈ ਤੁਸੀਂ ਜੋ ਮੁੱਦੇ ਚੱਕਦੇ ਹੋ, ਪਰ ਥੋੜ੍ਹਾ ਜਿਹਾ ਆਪਾਂ ਗੱਲ ਸਮਝ ਨਾਲ ਕਰਿਆ ਕਰੀਏ ਵੀ ਕਿਹੜੀ ਗੱਲ ਕਰਨ ਵਾਲੀ ਹੈ, ਕਿਹੜੀ ਨਹੀਂ ਕਰਨ ਵਾਲੀ। ਇਹ ਗੱਲਾਂ ਅੱਗੇ ਸੋਨੂੰ ਹੀ ਫਾਇਦਾ ਦੇਣਗੀਆਂ, ਜੇ ਚੰਗੀਆਂ ਗੱਲਾਂ ਅੱਗੇ ਚੱਕੋਗੇ ਤਾਂ ਲੋਕ ਅੱਗੇ ਲੈ ਕੇ ਜਾਣਗੇ। ਨਹੀਂ ਬਾਈ ਜੀ, ਅੱਜ ਕੱਲ੍ਹ ਬਹੁਤ ਸਮਝਦਾਰ ਨੇ ਲੋਕ।
ਹੂੰ ਬਿਲਕੁਲ। ਅਸੀਂ ਆਪਦੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਜਿਹੜੇ ਕਈ ਲੋਕ ਜਿਹੜੇ ਅਫਵਾਹਾਂ ਫੈਲਾ ਰਹੇ ਆ, ਉਹਨਾਂ ਤੋਂ ਬਚੋ। ਅਜੇ ਤੱਕ ਇੱਥੇ ਕੋਈ ਘੱਗਰ ਦਾ ਖਤਰਾ ਨਹੀਂ। ਪਾਣੀ ਜਿਹੜਾ ਹੈ ਪੰਦਰਾਂ ਫੁੱਟ ਚੱਲ ਰਿਹਾ ਹੈ ਤੇ ਪਿਛਲੀ ਵਾਰ ਦੋ ਹਜ਼ਾਰ ਚੌਵੀ ਦੀ ਗੱਲ ਕਰੀਏ ਤਾਂ ਤਕਰੀਬਨ ਇੱਕ ਮਹੀਨੇ ਤੋਂ ਉੱਪਰ ਚੌਵੀ ਤੋਂ ਪੱਚੀ ਫੁੱਟ ਚੱਲਿਆ ਸੀ, ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ। ਇਹਦੇ ਨਾਲ ਹੀ ਜੇਕਰ ਤੁਹਾਨੂੰ ਵੀ ਕੋਈ ਲੱਗਦਾ ਹੈ ਕਿ ਕਿਸੇ ਜਗ੍ਹਾ ਤੇ ਪਾਣੀ ਵੱਧ ਆਇਆ ਜਾਂ ਕੋਈ ਜਿਹੜਾ ਬੰਨ੍ਹ ਹੈ, ਬੰਨ੍ਹ ਦੀ ਸਥਿਤੀ ਕਮਜ਼ੋਰ ਹੈ, ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਅਸੀਂ ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਾਵਾਂਗੇ। ਇਹਦੇ ਨਾਲ ਹੀ ਅਗਲੀ ਅਪਡੇਟ ਦੇ ਨਾਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ। ਸਹਿਯੋਗੀ ਬਲਤੇਜ ਦੇ ਨਾਲ ਸੁਖਵਿੰਦਰ ਨਿੱਕੂ, ਐਨ ਟੀ ਵੀ ਪੰਜਾਬੀ।